ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੱਲ ਭਾਈ Amaritpal Singh ਦੀ ਕਰਾਂਗੇ, ਉੱਥੇ ਇੱਕ ਹੋਰ ਵੱਡੀ ਖਬਰ ਜੁੜੀ ਆ। ਖਬਰ ਜੁੜੀ ਆ ਗ੍ਰਹਿ ਮੰਤਰੀ ਦੇ ਨਾਲ, ਅਮਿਤ ਸ਼ਾਹ ਦੇ ਨਾਲ। ਤੇ ਦੂਸਰੇ ਪਾਸੇ ਖਬਰ ਜਿਹੜੀ ਚੱਲ ਰਹੀ ਆ, ਜੋ ਮੰਦਭਾਗੀ ਘਟਨਾ ਹੋਈ ਆ ਅੰਮ੍ਰਿਤਸਰ ਦੇ ਵਿੱਚ, ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਸੀ ਉਸ ਨੂੰ ਜਿਹੜਾ ਤੋੜਿਆ ਭੰਨਿਆ ਗਿਆ ਤੇ ਜਿਹੜਾ ਉਹ ਆਰੋਪੀ ਸੀ ਉਹ ਫੜ ਲਿਆ। ਪਰ ਇੱਥੇ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਰਕਾਰਾਂ ਚਾਹੁੰਦੀਆਂ ਨੇ ਆਪਣਾ ਵੋਟ ਬੈਂਕ ਪੱਕਾ ਕਰਨ ਦੇ ਲਈ। ਅੱਜ ਕਾਂਗਰਸ ਨੂੰ ਦਿਸ ਗਿਆ ਕਿ ਉਹ ਜਿਹੜਾ ਬੁੱਤ ਸੀ, ਜਿਹੜਾ ਉਹ ਤੋੜਦਾ ਸੀ, ਭੰਨਦਾ ਸੀ, ਆਰੋਪੀ ਫੜ ਲਿਆ, ਗ੍ਰਿਫਤਾਰ ਕਰ ਲਿਆ, ਉਹਨੂੰ ਦੁੱਧ ਨਾਲ ਧਵਾਈ ਜਾਂਦੇ ਆ, ਧੋਈ ਜਾਂਦੇ ਆ। ਬੀਜੇਪੀ ਉਹਤੇ ਸਿਆਸਤ ਕਰ ਰਹੀ ਆ ਤੇ ਦੂਜੀਆਂ ਪਾਰਟੀਆਂ ਉਹ 'ਤੇ ਸਿਆਸਤ ਕਰ ਰਹੀਆਂ ਨੇ। ਤੇ ਇੱਕ ਹੋਰ ਵੱਡੀ ਗੱਲ ਕਰਦਾ, ਤੁਹਾਨੂੰ ਧਿਆਨ ਦੇ ਨਾਲ ਸੁਣਨਾ ਵੀਡੀਓ, ਇਸ ਕਰਕੇ ਗੱਲ ਕਹੀ ਆ। ਵੇਖੋ, ਬੰਦਾ ਆਰੋਪੀ ਫੜਿਆ ਗਿਆ, ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ। ਅੱਜ ਲੋਕਾਂ ਕੋਲੋਂ ਮੰਗ ਕੀ ਉੱਠ ਰਹੀ ਆ ਕਿ NSA ਲੱਗਣੀ ਚਾਹੀਦੀ ਆ Amaritpal Singh ਵਾਂਗੂ। ਲਾ ਦਿਓ ਭਾਈ Amaritpal Singh ਨੂੰ NSA ਲਾ ਦਿਓ, ਅਸੀਂ ਨਹੀਂ ਰੋਕਦੇ, ਅਸੀਂ ਤਾਂ ਤੁਹਾਨੂੰ ਇਸ ਗੱਲ ਪਿੱਛੋਂ ਕਹਿੰਦੇ, ਪਰ ਸਾਡੀ ਵੀ ਇੱਕ ਗੱਲ ਮੰਨ ਲਿਓ। ਹੁਣ ਧਿਆਨ ਦੇ ਨਾਲ ਸੁਣ ਲਿਓ ਇੱਥੇ ਗੱਲ ਕਿ NSA ਇਕੱਲੇ ਪੰਜਾਬ ਦੇ ਸਿੱਖਾਂ ਖਾਤਰ ਜਾਂ ਆਰੋਪੀਆਂ ਖਾਤਰ ਬਣੀ ਆ। ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ ਇਸ ਤੋਂ 6 ਮਹੀਨੇ ਪਹਿਲਾਂ ਡਾਕਟਰ ਬਾਬਾ ਅੰਬੇਦਕਰ ਸਾਹਿਬ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਜਿਹੜਾ ਬਿਆਨ ਦਿੱਤਾ, ਜਿਹੜਾ ਕਿ ਪੇਸ਼ੀਆਂ ਭੁਗਤ ਚੁੱਕਿਆਗਾ, ਭੁਗਤ ਰਿਹਾਗਾ। ਅੱਜ ਦੂਸਰੀ ਪੇਸ਼ੀ ਸੀ ਸੁਪਰੀਮ ਕੋਰਟ ਦੇ ਵਿੱਚ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ, ਨਾ ਕੋਈ ਮੀਡੀਆ ਬੋਲਿਆ, ਨਾ ਕੋਈ ਹੋਰ ਬੋਲਿਆ। ਇਹ ਸਭ ਤੋਂ ਵੱਡੀ ਖਬਰ ਆ। ਗ੍ਰਹਿ ਮੰਤਰੀ ਜਿਹੜਾ ਹੈਗਾ ਭਾਰਤ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਜਿਹੜਾ ਕਿ ਡਾਕਟਰ ਅੰਬੇਦਕਰ ਸਾਹਿਬ ਜਿਹੜਾ ਆਪਣਾ ਸੰਵਿਧਾਨ ਲਿਖਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਉਹਨਾਂ ਦੇ ਖਿਲਾਫ ਘਟੀਆ ਸ਼ਬਦਾਵਲੀ ਵਰਤਣ ਵਾਲੇ ਦੇ ਉੱਪਰ ਕਦੋਂ NSA ਲਗਾਓਗੇ? ਬੁੱਤ ਤੋੜਦਾ, ਬੁੱਤ ਭੰਨਦਾ, ਉਹ ਤੇ NSA ਲਗਾ ਦਿਓ, ਪਰ ਉਸ ਤੋਂ ਪਹਿਲਾਂ ਜੋ ਪਾਰਲੀਮੈਂਟ ਵਿੱਚ ਖੜ੍ਹ ਕੇ ਡਾਕਟਰ ਅੰਬੇਦਕਰ ਭੀਮ ਰਾਓ ਜੀ ਦੇ ਖਿਲਾਫ ਜਿਹੜਾ ਬਕਵਾਸ ਕਰਦਾ, ਜੋ ਟਿੱਪਣੀਆਂ, ਗਲਤ ਟਿੱਪਣੀਆਂ, ਬਿਆਨਬਾਜ਼ੀ ਕਰਦਾ, ਜਿਹੜਾ ਕਿ ਦੂਸਰੀ ਪੇਸ਼ੀ ਆ, ਪਹਿਲੀ ਪੇਸ਼ੀ ਭੁਗਤ ਚੁੱਕਿਆ, ਦੂਸਰੀ ਪੇਸ਼ੀ ਸੀ ਅੱਜ, ਨਾ ਕਿਸੇ ਮੀਡੀਆ ਵਾਲੇ ਨੇ ਰੌਲਾ ਪਾਇਆ, ਨਾ ਕਿਸੇ ਕਾਂਗਰਸੀਆਂ ਨੇ ਪਾਇਆ, ਨਾ ਕਿਸੇ ਹੋਰ ਨੇ ਪਾਇਆ।
ਇਹ ਦੱਸੋ, ਇਹ ਧੱਕੇਸ਼ਾਹੀ ਨਹੀਂ ਤੇ ਹੋਰ ਕੀ ਆ? ਤੇ ਕਦੋਂ ਉਹਨਾਂ ਖਿਲਾਫ ਕਦੋਂ ਭਾਈ ਤੁਸੀਂ NSA ਲਾਓਗੇ? ਅੱਜ ਤਾਂ ਸਾਰਾ ਸਮਾਜ ਇਹ ਕਹਿ ਰਿਹਾ ਹੈਗਾ ਕਿ ਭਾਈ ਉਹ ਬੁੱਤ ਤੋੜਨ ਵਾਲੇ ਦੀ ਘਟਨਾ ਨੂੰ ਹਰ ਇੱਕ ਨਿੰਦਦਾ ਗਾ, ਮਾੜਾ ਕੀਤਾ ਕਿ ਮਾੜਾ ਹੋਇਆ, ਉਹਦੀ ਮਨਸਾ ਕੀ ਸੀ, ਕਿਉਂ ਹੋਇਆ, ਕੀ ਕਾਰਨ ਸੀ, ਉਹ ਪੁਲਿਸ ਪ੍ਰਸ਼ਾਸਨ ਦੱਸ ਸਕਦਾ ਗਾ। ਹੁਣ ਇਹ ਜਿਹੜੇ ਅਧਿਕਾਰ ਨੇ ਪੁਲਿਸ ਪ੍ਰਸ਼ਾਸਨ ਦੇ, ਕਾਨੂੰਨ ਮਾਹਰ ਹੈ, ਕਾਨੂੰਨਾਂ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਹੋ ਗਿਆ। ਹੁਣ ਅਸੀਂ ਐਵੇਂ ਨਾ ਚੌਧਰੀ ਬਣਿਆ ਕਰੀਏ ਹਰੇਕ ਗੱਲ ਦੇ ਪਿੱਛੇ। NSA ਲਾਉਣੀ ਆ, ਗ੍ਰਹਿ ਮੰਤਰੀ ਤੇ ਲਗਾਓ ਪਹਿਲਾਂ, ਜਿਹੜਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਖਿਲਾਫ ਜਿਹੜਾ ਟਿੱਪਣੀਆਂ ਕਰਦਾ ਗਾ, ਤੇ ਉਹਨਾਂ ਦੇ ਖਿਲਾਫ ਨਹੀਂ ਕਿਸੇ ਨੇ ਬੋਲਣਾ, ਡਰ ਲੱਗਦਾ ਗਾ। ਕਹਿੰਦੇ ਭਾਈ Amaritpal Singh ਵਾਂਗੂ ਲਾਓ। ਇੱਕ ਇਹ ਗੱਲ ਜਿਹੜੀ ਬੜੀ ਆ, ਤੁਸੀਂ ਇਹ ਗੱਲ ਜਿਹੜੀ ਕਹਿੰਦੇ ਆ ਕਿ ਭਾਈ Amaritpal Singh ਨੂੰ NSA ਲਾਓ ਜਿਸ ਤਰ੍ਹਾਂ Amaritpal Singh ਤੇ ਲਾਈ ਆ। ਕੀ ਇਹ ਵਿਰੋਧੀ ਸਰਕਾਰਾਂ ਕੀ ਸਾਬਤ ਕਰਨਾ ਚਾਹੁੰਦੀਆਂ ਨੇ? ਤੇ ਤੁਹਾਡੇ ਕੀ ਕੀ ਕਰਤੂਤਾਂ ਨੇ? ਤੁਸੀਂ ਪਰਿਵਾਰਾਂ ਦੇ ਪਰਿਵਾਰ ਮਾਰ ਦਿੱਤੇ, ਤੁਸੀਂ ਘਰਾਂ ਦੇ ਘਰ ਉਜਾੜ ਦਿੱਤੇ, ਤੇ ਤੁਹਾਡੇ ਤੇ NSA ਲੱਗਦੀ ਨਹੀਂ, ਤੇ ਤੁਹਾਡੇ ਤੇ UAPA ਕਿਉਂ ਨਹੀਂ ਲੱਗਦਾ? ਕਿਉਂਕਿ ਤੁਹਾਡੇ ਕੋਲੇ ਰਾਜ ਭਾਗ ਰਿਹਾ ਤੇ ਤੁਸੀਂ ਮਾਣਿਆ, ਤੇ ਸਰਕਾਰਾਂ ਤੁਹਾਤੋਂ ਬਰਾਬਰ ਦੀਆਂ ਨੇ ਤੇ ਉਹ ਡਰਦੀਆਂ ਨੇ। ਸਰਕਾਰਾਂ ਤੁਹਾਡੇ ਨਾਲ, ਭਗਵੰਤ ਮਾਨ ਤਾਂ ਨਹੀਂ ਪੰਗੇ ਲੈ ਰਿਹਾ, ਵੋਟ ਬੈਂਕ ਤੁਹਾਡਾ ਵੀ ਬਰਾਬਰ ਦਾ ਗਾ। ਤੇ ਇਸ ਕਰਕੇ ਜਿਹੜਾ ਛੋਟਿਆਂ ਨੂੰ ਕੁਚਲਿਆ ਜਾ ਰਿਹਾ, ਵੱਡਿਆਂ ਨੂੰ ਜਿਹੜੀ ਸਹਿ ਦਿੱਤੀ ਜਾ ਰਹੀ ਹੈ, ਜਾਂ ਉਹਨਾਂ ਨੂੰ ਉਹਨਾਂ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਉਂਦਾ, ਮੂੰਹ ਨਹੀਂ ਉਹਨਾਂ ਕੰਨੀ ਕਰਦਾ। ਦੂਸਰੀ ਬੇਨਤੀ ਹੈਗੀ ਹੈ, ਭਾਈ Amaritpal Singh ਦਾ ਨਾਮ ਲੈ ਕੇ ਕਿਹਾ ਕਈ ਲੋਕਾਂ ਨੇ ਕਿ ਉਹਨਾਂ ਵਾਂਗੂ NSA ਲਾਓ। ਕਿ ਭਾਈ Amaritpal Singh ਨੇ ਕਿਸੇ ਦੀ ਬੇਅਦਬੀ ਕੀਤੀ, ਕਿਸੇ ਦਾ ਬੁੱਤ ਤੋੜਿਆ, ਕਿਸੇ ਦਾ ਘਰ ਲੁੱਟਿਆ, ਕੋਈ ਉਹਨਾਂ ਕੋਲ ਨਜਾਇਜ਼ ਅਸਲਾ ਫੜਿਆ ਗਿਆ, ਕੋਈ ਬੰਦੇ ਮਾਰੇ ਨੇ? ਇਹ ਜਿਹੜੀ ਘਟੀਆ ਸ਼ਬਦਾਵਲੀ ਆ, ਲੋਕਾਂ ਨੂੰ ਇਹ ਮਾੜੀ ਮੋਟੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਬਿਆਨਬਾਜ਼ੀ। ਐਵੇਂ ਗਲਤ ਬਿਆਨਬਾਜ਼ੀ ਕਰਕੇ ਤੁਸੀਂ ਕੋਈ ਵੱਡੇ ਰਾਜੇ ਨਹੀਂ ਬਣ ਜਾਂਦੇ। ਠੀਕ ਆ ਕਿ ਮੀਡੀਆ ਦੇ ਵਿੱਚ ਤੁਹਾਡਾ ਜਿਹੜਾ ਬੋਲਬਾਲਾ ਹੈਗਾ, ਉਹ ਜਿਹੜਾ ਨੈਸ਼ਨਲ ਮੀਡੀਆ ਲਾ ਲਓ ਜਾਂ ਵਿਕਾਊ ਮੀਡੀਆ ਲਾ ਲਓ, ਤੁਹਾਡੀ ਗੱਲ ਚੱਕ ਲੈਂਦਾ ਹੈਗਾ। ਦੂਸਰੀ ਗੱਲ ਆ ਭਾਈ Amaritpal Singh ਦੀ, ਜੋ ਖਡੂਰ ਸਾਹਿਬ ਤੋਂ MP ਨੇ, ਸਭ ਨੂੰ ਪਤਾ ਗਾ ਕਿ ਉਹਨਾਂ ਉੱਪਰ ਜੋ ਜੋ ਧਾਰਾਵਾਂ ਲੱਗੀਆਂ ਉਹ ਵੀ ਸਭ ਨੂੰ ਪਤਾ ਗਾ। ਜੋ ਦੂਸਰੀ ਗੱਲ ਇਹ ਆ, ਭਾਈ Amaritpal Singh ਦਾ ਜੋ ਲੋਕ ਸਭਾ ਦੇ ਸਪੀਕਰ ਨੇ ਕਿਹਾ ਸੀ ਕਿ ਜੇ 60 ਦਿਨ ਪੂਰੇ ਹੋ ਜਾਂਦੇ ਆ ਤਾਂ Amaritpal Singh ਦੀ ਜਿਹੜੀ ਮੈਂਬਰਸ਼ਿਪ ਜਿਹੜੀ ਉਹ ਰੱਦ ਹੋ ਜਾਵੇਗੀ। ਇਸ ਕਰਕੇ ਭਾਈ Amaritpal Singh ਦੇ ਵਕੀਲਾਂ ਵੱਲੋਂ ਜਿਹੜਾ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ ਗਿਆ, ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਅੱਜ ਆ ਜੇ, ਸਵੇਰੇ ਆ ਜੇ, ਕਿਉਂਕਿ 14 ਦਿਨਾਂ ਦਾ ਟਾਈਮ ਸੀ, ਅੱਜ 4-5 ਦਿਨ ਬੀਤ ਗਏ, ਸਿਰਫ 9-10 ਦਿਨਾਂ ਦਾ ਟਾਈਮ ਰਹਿ ਗਿਆ।
ਜੇਕਰ ਭਾਈ Amaritpal Singh ਹਾਜ਼ਰੀ ਲਵਾ ਜਾਂਦੇ ਆ ਤਾਂ ਉਹਨਾਂ ਦੀ ਮੈਂਬਰਸ਼ਿਪ ਆ ਜਿਹੜੀ ਉਹ ਬਚ ਜਾਵੇਗੀ, ਉਹਨਾਂ ਦੀ ਜਿਹੜੀ ਐਮਪੀ ਦੀ ਸੀਟ ਆ ਉਹ ਬਚ ਜਾਵੇਗੀ। ਜੇਕਰ ਭਾਈ Amaritpal Singh ਨੂੰ ਹਾਈ ਕੋਰਟ ਵੱਲੋਂ ਵੀ ਜਿਹੜਾ ਨਿਆਂ ਨਾ ਮਿਲਿਆ, ਸਰਕਾਰਾਂ ਵੱਲੋਂ ਤਾਂ ਮਿਲਣਾ ਹੀ ਕਹੀ ਆ, ਤਾਂ ਫਿਰ ਭਾਈ Amaritpal Singh ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਹੋ ਜਾਵੇਗੀ, ਜਾਣੀ ਕਿ ਖਡੂਰ ਸਾਹਿਬ ਦੀ ਸੀਟ ਉੱਤੇ ਜਿਹੜੀ ਦੁਬਾਰੇ VOTING ਹੋਊਗੀ, ਦੁਬਾਰੇ ਵੋਟਾਂ ਪੈਣਗੀਆਂ, ਐਮਪੀ ਦੀ ਸੀਟ ਖਾਲੀ ਹੋ ਜਾਵੇਗੀ। ਇਹ ਵੀ ਇੱਕ ਮੰਦਭਾਗੀ ਖਬਰ ਆ। ਅਸੀਂ ਤਾਂ ਕਹਿੰਦੇ ਆ ਯਕੀਨ ਤਾਂ ਹੈਗਾ ਗਾ ਕੋਰਟ ਤੇ, ਕਿਉਂਕਿ ਹਾਈ ਕੋਰਟ ਨੂੰ ਵੀ ਇਹ ਪਤਾ ਗਾ ਕਿ ਭਾਈ Amaritpal Singh ਨਾਲ ਸਰਕਾਰਾਂ ਕਿੜ ਕੱਢ ਰਹੀਆਂ ਨੇ। ਸਾਰਾ ਪਤਾ ਜੱਜ ਸਾਹਿਬ ਨੂੰ ਵੀ, ਕਿ ਕੋਈ ਉਹਨਾਂ ਨੂੰ ਇਹ ਨਹੀਂ ਕਿ ਉਹ ਜਵਾਕ ਨੇ, ਉਹਨਾਂ ਨੂੰ ਪਲ ਪਲ ਦਾ ਪਤਾ ਹੈਗਾ ਕਿ ਬੰਦਾ ਕੀ ਤੇ ਕਿੱਥੇ ਕਿਵੇਂ ਬੋਲ ਰਿਹਾ, ਕੀ ਕੁਝ ਕਰ ਰਿਹਾ ਹੈਗਾ। ਜੇਕਰ ਭਾਈ Amaritpal Singh ਨੂੰ 100% ਦਾ ਨਿਆਂ ਮਿਲੂਗਾ, 99% ਦਾ ਨਿਆਂ ਮਿਲੂਗਾ, ਜੇ 1% ਨਾ ਮਿਲਿਆ ਤਾਂ ਫਿਰ ਖਡੂਰ ਸਾਹਿਬ ਵਾਸੀਓ ਤੁਹਾਨੂੰ ਅਪੀਲ ਆ ਕਿ ਤੁਸੀਂ ਇਹਨਾਂ ਸਰਕਾਰਾਂ ਦੇ ਜਿਹੜੇ ਹੰਕਾਰੀ ਬੰਦੇ ਨੇ, ਚਾਹੇ ਉਹ ਕਾਂਗਰਸ 'ਚ ਹੋਵੇ, ਚਾਹੇ ਆਮ ਆਦਮੀ ਪਾਰਟੀ 'ਚ ਹੋਵੇ, ਚਾਹੇ ਬੀਜੇਪੀ 'ਚ ਹੋਵੇ, ਚਾਹੇ ਅਕਾਲੀਆਂ 'ਚ ਹੋਵੇ, ਤੁਸੀਂ ਆਪਦਾ ਨਿਰਣਾ ਦੁਬਾਰੇ ਕਰ ਲਿਓ ਕਿ ਕਿਹਨੂੰ ਚੁਣਨਾ। ਪਰ ਕਿਤੇ ਭਾਈ Amaritpal Singh ਨੂੰ ਛੱਡ ਕੇ ਜਾਂ ਖਾਲੜਾ ਸਾਹਿਬ ਨੂੰ ਛੱਡ ਕੇ ਕਿਤੇ ਹੋਰ ਬੰਦਾ ਚੁਣ ਲਿਆ ਤੇ ਤੁਹਾਡੇ ਉੱਤੇ, ਤੁਸੀਂ ਇਹ ਨਹੀਂ ਕਹਿੰਦਾ ਤੇ ਤੁਹਾਡੇ ਉੱਤੇ ਮਿਹਣੇ ਵੱਜਣਗੇ ਜਾਂ ਕੀ ਹੋਊਗਾ। ਤੁਸੀਂ ਬਹੁਤ ਵੱਡਾ ਡਿਸੀਜਨ ਲੈਤਾ, ਬਹੁਤ ਵੱਡਾ ਆਪਣਾ ਜਿਹੜਾ ਕੀਮਤੀ ਵੋਟ ਪਾਇਆ ਭਾਈ Amaritpal Singh ਨੂੰ। ਕੀ ਪਤਾ ਸੀ ਕਿ ਸਰਕਾਰਾਂ ਇੰਨਾ ਵੈਰੀ ਬਣ ਜਾਣਗੀਆਂ। ਚਲੋ ਉਹ ਵੱਖਰਾ ਵਿਸ਼ਾ ਹੈਗਾ, ਜੋ ਸਰਕਾਰਾਂ ਕਰ ਰਹੀਆਂ ਤੁਹਾਡੇ ਸਾਹਮਣੇ ਆ, ਸਾਡੇ ਸਾਹਮਣੇ ਆ, ਸਾਰਿਆਂ ਦੇ ਸਾਹਮਣੇ ਆ। ਹੁਣ Amaritpal Singh ਦੀ ਜਿਹੜੀ ਸੀਟ ਆ ਇਹ ਜੇਕਰ ਖਾਲੀ ਹੁੰਦੀ ਆ ਤਾਂ ਖਡੂਰ ਸਾਹਿਬ ਵਾਸੀ ਵਾਲੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਫਿਰ ਭਾਈ ਜੇ Amaritpal Singh ਦੁਬਾਰੇ ਖੜਾ ਇਲੈਕਸ਼ਨ 'ਚ ਹੁੰਦਾ ਜਾਂ ਉਹ ਹੋਰ ਕੋਈ ਉਹਨਾਂ ਦਾ ਭਰਾ, ਮਾਤਾ, ਪਿਓ ਜਾਂ ਕੋਈ ਹੋਰ ਹੁੰਦਾ ਗਾ, ਤੇ ਕੀ ਭਾਈ Amaritpal Singh ਵਾਂਗ ਹੀ ਖਡੂਰ ਸਾਹਿਬ ਵਾਸੀ ਪਿਆਰ ਦੇਣਗੇ ਕਿ ਜਾਂ ਫਿਰ ਦੂਜੀਆਂ ਸਰਕਾਰਾਂ ਨੂੰ ਮੌਕਾ ਦੇਣਗੇ? ਇਹ ਵੀ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਦੂਸਰੀ ਗੱਲ ਕਿ ਬਹੁਤੇ ਜ਼ਿਆਦਾ ਕਮੈਂਟ ਇਹ ਆਉਂਦੇ ਆ ਕਿ ਭਾਈ Amaritpal Singh ਨੂੰ 2027 ਦੇ ਵਿੱਚ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ, ਇਸ ਕਰਕੇ ਸਾਰੀਆਂ ਸਰਕਾਰਾਂ ਡਰੀਆਂ ਹੋਈਆਂ ਨੇ। ਇਹ ਸਭ ਤੋਂ ਵੱਡੇ ਮੁੱਦਾ ਇਹ ਆ ਕਿ ਭਾਈ Amaritpal Singh ਨੇ ਪਾਰਟੀ ਕਿਉਂ ਬਣਾ ਲਈ। ਦੇਖੋ, ਹਰ ਇੱਕ ਨੂੰ ਜੇਕਰ ਤੁਸੀਂ ਕਹਿੰਦੇ ਹੋ ਕਿ ਲੋਕਤੰਤਰ ਆ, ਜੇ ਤੁਸੀਂ ਕਹਿੰਦੇ ਹੋ ਸੰਵਿਧਾਨ ਆ, ਇੱਕ ਪਾਸੇ ਤਾਂ ਤੁਸੀਂ ਸੰਵਿਧਾਨ ਨੂੰ ਸੌਹਾਂ ਖਾਂਦੇ ਹੋ, ਇੱਕ ਪਾਸੇ ਤੁਸੀਂ ਸੰਵਿਧਾਨ ਦਾ ਕਤਲੇਆਮ ਕਰਦੇ ਹੋ, ਸੰਵਿਧਾਨ ਨੂੰ ਮੰਨਦੇ ਨਹੀਂ, ਸਰਕਾਰਾਂ ਨਹੀਂ ਮੰਨਦੀਆਂ ਸੰਵਿਧਾਨ ਨੂੰ। ਉਸੇ ਸੰਵਿਧਾਨ ਦੀ ਸਹੁੰ ਖਾ ਕੇ ਭਾਈ Amaritpal Singh ਨੇ ਚੋਣ ਲੜੀ ਤੇ ਜਿੱਤੀ ਆ ਤੇ ਲੋਕ ਸਭਾ ਦੇ ਸਪੀਕਰ ਮੂਹਰੇ ਸਹੁੰ ਖਾਧੀ ਸੰਵਿਧਾਨ ਦੀ, ਫਿਰ ਉਹਨੂੰ ਨਿਆਂ ਕਾਹਤੋਂ ਨਹੀਂ ਮਿਲਦਾ ਭਾਈ ਦੱਸੋ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਵਿਚਾਰਧਾਰਾ ਦੇ ਵਿੱਚ ਆ ਜਾਵੇ ਤਾਂ ਉਹਨੂੰ ਮਾਫ ਕੀਤਾ ਜਾ ਸਕਦਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਗੈਂਗਸਟਰ ਮੁੱਖ ਧਾਰਾ ਦੇ ਵਿੱਚ ਆ ਜਾਣ, ਆਪਣਾ ਜਿਹੜਾ ਪਿਛਲਾ ਪਿਛੋਕੜ ਛੱਡ ਦੇਣ, ਤਾਂ ਉਹਨਾਂ ਨੂੰ ਜਿਹੜਾ ਕਿ ਕਦੇ ਵੀ ਇਸ ਤਰ੍ਹਾਂ ਦਾ ਕਾਨੂੰਨ ਆਪਣੇ ਹੱਥ 'ਚ ਨਾ ਲਓ। ਉਹਨਾਂ ਨੂੰ ਪਤਾ ਹੈਗਾ ਕਿ ਤੁਸੀਂ ਝੂਠੀਆਂ ਸਹੁੰਆਂ ਖਾਣੀਆਂ, ਤੁਸੀਂ ਸੰਵਿਧਾਨ ਦੀ ਸਹੁੰ ਖਾ ਕੇ ਵੀ ਉਹਨਾਂ ਦੇ ਨਾਲ ਉਹੀ ਵਤੀਰਾ ਕਰਨਾ ਜੋ ਹੁਣ ਕਰ ਰਹੇ ਹੋ। ਇਸ ਕਰਕੇ ਜਿਹੜੇ ਨੌਜਵਾਨ ਨੇ ਜਿਹੜੇ ਭਟਕੇ ਹੋਏ, ਤਾਂ ਇਹ ਮੁੜ ਨਹੀਂ ਰਹੇ ਕਿ ਤੁਹਾਡੇ ਉੱਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ, ਯਕੀਨ ਨਹੀਂ ਰਿਹਾ। ਲੋਕਾਂ ਨੂੰ ਪਤਾ ਹੈਗਾ ਕਿ ਇਹਨਾਂ ਨੇ ਕਹਿਣਾ ਕੁਛ ਹੋਰ ਆ ਤੇ ਕਰਨਾ ਕੁਛ ਹੋਰ ਆ। ਜੇਕਰ ਤੁਹਾਡੀ ਇਹ ਮਨਸਾ ਹੋਵੇ ਕਿ ਸਾਡੇ ਨੌਜਵਾਨ ਜੋ ਭਟਕੇ ਭੁੱਲੇ ਨੇ, ਜੋ ਕੁਰਾਹੇ ਪੈ ਰਹੇ ਨੇ, ਜੋ ਕਰ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਤੁਸੀਂ ਉਹਨੂੰ ਪਿਆਰ ਸਤਿਕਾਰ ਦਿਓਗੇ ਤਾਂ ਜਾ ਕੇ ਸਭ ਕੁਝ ਠੀਕ ਹੋ ਜਾਊਗਾ, ਪੰਜਾਬ ਦਾ ਮਾਹੌਲ ਠੀਕ ਹੋ ਜਾਊਗਾ। ਪਰ ਨਹੀਂ, ਕੁਝ ਪਾਰਟੀਆਂ ਨਹੀਂ ਚਾਹੁੰਦੀਆਂ, ਵਿਰੋਧੀ ਧਿਰਾਂ ਵੀ ਨਹੀਂ ਚਾਹੁੰਦੀਆਂ ਤੇ ਜਿਹੜੀ ਸਰਕਾਰ ਆ ਉਹ ਵੀ ਨਹੀਂ ਚਾਹੁੰਦੀ। ਇਸ ਕਰਕੇ ਜਿਹੜੇ ਵੱਧ ਕ੍ਰਾਈਮ ਵੱਧ ਰਹੇ ਨੇ ਪੰਜਾਬ ਦੇ ਵਿੱਚ, ਡਕੈਤੀ, ਚੋਰੀਆਂ, ਲੁੱਟਾਂ ਖੋਹਾਂ, ਇਹ ਦਿਨੋਂ ਦਿਨ ਜਿਹੜਾ ਕੰਮ ਵੱਧਦਾ ਜਾ ਰਿਹਾ, ਬਹੁਤ ਹੀ ਮੰਦਭਾਗਾ ਗਾ। ਹਰ ਇੱਕ ਦਿਨ ਅਜਿਹਾ ਦਿਨ ਕੋਈ ਇਹੋ ਜਿਹਾ ਹੋਣਾ ਨਹੀਂ ਜਿੱਥੇ ਕਿ ਅਨੇਕਾਂ ਸੈਂਕੜੇ ਲੁੱਟਾਂ ਖੋਹਾਂ ਨਾ ਹੁੰਦੀਆਂ ਹੋਣ, ਕਤਲ ਵਰਗੀਆਂ ਵਾਰਦਾਤਾਂ ਨਾ ਹੁੰਦੀਆਂ ਹੋਣ। ਇਸ ਕਰਕੇ ਭਾਈ Amaritpal Singh ਨੂੰ ਲੋਕਾਂ ਨੇ ਇਸ ਕਰਕੇ ਚੁਣਿਆ ਸੀ ਕਿ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਲੱਗੇ ਸੀ, ਦਲਦਲ ਦੇ ਵਿੱਚ ਧਸੇ ਸੀ, ਉਹਨਾਂ ਦੇ ਨੌਜਵਾਨਾਂ ਨੂੰ ਤੇ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਨੂੰ ਇੱਕ ਆਸ ਜਾਗੀ ਸੀ ਕਿ ਭਾਈ Amaritpal Singh ਨਸ਼ੇ ਛੁਡਾ ਸਕਦਾ ਗਾ। ਹੋਰ ਦੱਸੋ, ਭਾਈ Amaritpal Singh ਨੇ ਉੱਥੇ ਕੋਈ ਤੋਪ ਨਹੀਂ ਚੱਕੀ ਸੀ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇੱਕ ਇਹ ਤੁਸੀਂ ਦੁਬਾਰਾ ਜਿਹੜਾ ਇੱਕ ਹੋਰ ਸੁਣ ਲਓ ਦੁਬਾਰੇ, ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਜਿਹੜਾ ਦੂਜੀ ਪੇਸ਼ੀ ਭੁਗਤ ਰਿਹਾ ਹੈਗਾ, ਉਹ ਕਾਹਦੀ ਭੁਗਤ ਰਿਹਾ ਹੈਗਾ? ਡਾਕਟਰ ਅੰਬੇਦਕਰ ਸਾਹਿਬ ਦੇ ਖਿਲਾਫ ਗਲਤ ਬਿਆਨਬਾਜ਼ੀ, ਗਲਤ ਟਿੱਪਣੀ ਕਰਨ ਦੀ ਸਜ਼ਾ ਜਿਹੜੀ ਉਹ ਕੋਰਟ ਦੇ ਵਿੱਚ ਅੱਜ ਦੂਜੀ ਪੇਸ਼ੀ ਸੀ। ਕਿਸੇ ਦਾ ਮੂੰਹ ਉਹਨਾਂ ਵੱਲ ਕਿਉਂ ਨਹੀਂ ਹੁੰਦਾ? ਉਹਨਾਂ ਤੇ NSA ਵਰਗੇ ਕਾਨੂੰਨ ਲਗਾਉਣ ਦਾ ਕਿਉਂ ਨਹੀਂ ਕੋਈ ਗੱਲ ਕਹਿੰਦਾ? ਇਹ ਗੱਲ ਬਹੁਤ ਵੱਡੀ ਆ ਤੇ ਇਸ ਨੂੰ ਵਿਚਾਰਨਾ, ਸੋਚਣਾ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।